ਤੇ ਫਿਰ ਤੁਹਾਨੂੰ ਇਹ ਕਿਉਂ ਨਹੀਂ ਪਤਾ ਲੱਗਾ ਵੀ ਸਾਡੀ ਨਿਗਾਹ ਫੜੀ ਜਾਂਦੀ ਹੈ? ਕਿਉਂ ਫੜਦਾ ਸਾਡੀ ਨਿਗਾਹ?
ਮੈਂਬਰੀ ਆ ਸਰਪੰਚ ਦੀ ਪਰ ਮੈਸੇਜ ਆਇਆ।
ਇਹ ਸਿਰ 'ਚ ਜੂਆਂ ਤਾਂ ਨਹੀਂ ਪਾ ਜਾਂਦੀ ਸੀ?
ਹੂੰ।
ਮੈਂ ਕਿਹਾ ਸਭ ਤੋਂ ਵੱਡੀ ਬਿਮਾਰੀ ਕਰਦੀ ਆ।
ਨਹੀਂ, ਚਲ ਚਲਾਈ ਤਾਂ ਹੁਣ ਆ।
ਇਹ ਕਹਿੰਦੀ ਵੀ ਰੌਲਾ ਵਿੱਚ ਮੇਰਾ। ਇਹ ਕਹਿੰਦੀ ਦਰਦ ਠਾ ਦਿੰਨੀ ਆ। ਦਰਦ ਹੁੰਦਾ ਤੁਹਾਡੇ ਦੋ ਜਣਿਆਂ ਦੇ। ਕਿੰਨਿਆਂ ਦੇ? ਮੈਂ ਕੀ ਗੱਲ ਕਹੀ? ਦੋ ਜਣਿਆਂ ਦੇ। ਇਹ ਕਹਿੰਦੀ ਮੈਂ ਦੋ ਜਣਿਆਂ ਦੇ ਦਰਦ ਬਣਾਉਣੀ ਆ ਤੇ ਬਣਾਉਂਦੀ ਵੀ ਚਾਨ ਚੱਕਾਂ। ਠੀਕ ਆ ਗੱਲ? ਨਾ ਤਾਂ ਤੁਹਾਡੇ ਨਾਲ ਬਾਬੇ ਖੇਤਪਾਲ ਦਾ ਰੌਲਾ, ਠੀਕ ਆ। ਇੱਕ ਕਹਿੰਦਾ ਵੀ ਛੜਾ ਫਿਰਦਾ ਛੜਾ, ਜਾਣਦੀ ਹੈ ਛੜਾ ਕੌਣ ਹੁੰਦਾ ਹੈ? ਜਾਣਦੀ ਨਹੀਂ? ਜਿਹਨੂੰ ਕੁਮਾਰਾ ਕਹਿੰਦੇ ਨੇ ਆ। ਕੀ ਲੱਗਦਾ ਸੀ ਇਹ? ਕਿਉਂ, ਕੀ ਗੱਲ? ਉਹਦੀ ਜਗ੍ਹਾ ਕਿੱਥੇ ਬਣੀ ਹੋਈ ਸੀ ਪਹਿਲਾਂ? ਕਿੱਥੇ? ਤੂੰ ਤਾਂ ਘਰੇ ਭੂਤ ਆਪਦੀ ਆ ਵੀ ਸੱਦੀ ਜਾਂਦੇ ਪ੍ਰੇਤ। ਜਿਉਂਦਿਆਂ ਨੂੰ ਤਾਂ ਆਪਾਂ ਰੋਟੀਆਂ ਨਹੀਂ ਦਿੰਦਾ, ਮਰਿਆਂ ਨੂੰ ਲੈ ਕੇ ਚੁੱਲ੍ਹੇ ਤੇ ਬਿਠਾ ਲੈਂਦੇ ਹੁੰਦੇ ਆ, ਸਾਡੇ ਘਰੇ ਬਾਬਾ ਰੋਟੀ ਖਾ ਕੇ ਜਾਈ। ਜਾਇਜ਼ ਆ ਨਾ ਗੱਲ? ਕੀ ਲੱਗਦਾ ਸੀ ਤੇਰਾ ਇਹ? ਬੁੜੇ ਦਾ ਭਾਈ ਸੀ ਇਹ, ਬੁੜੇ ਦਾ ਭਾਈ ਵੱਡੇ ਦਾ। ਤੇਰੇ ਘਰ ਵਾਲਾ ਉਹ ਕਿੰਨੇ ਭਰਾ ਸੀ? ਕਿੰਨੇ ਭਰਾ ਸੀ ਤੇਰੇ ਘਰ ਵਾਲਾ ਸੀ ਜਿਹੜਾ? ਦੂਜਾ ਕਿੱਥੇ ਹੈ? ਹੈਂ? ਰੁਕ ਇੱਥੇ ਹੀ, ਇੱਥੇ ਰੁਕ, ਇੱਥੇ ਇੱਥੇ ਰੁਕ। ਕਿੰਨੇ ਸਾਲ ਹੋ ਗਏ ਹੈ ਮੇਰੇ ਵਾਂਗੂ ਸਾਧਾਂ ਵਾਲਾ ਬਾਣਾ ਪਾ ਕੇ, ਮੁੰਦਰਾ ਪਾ ਕੇ ਬੈਠ ਗਿਆ? ਮੁੰਦਰਾ ਪਾ ਲੀਆਂ। ਮੈਂ ਕੀ ਪੁੱਛਿਆ? ਮੁੰਦਰਾ ਪਾ ਲੀਆਂ, ਭਗਵਾਨ ਸਾਧ ਧਾਰ ਲਿਆ। ਕਿੱਥੇ ਰਹਿੰਦਾ ਮਾਨਸੀ ਕਿਤੇ ਰਹਿੰਦੇ ਹੈ? ਕਿਹੜੇ ਬੁਢਲਾਡੇ? ਬੋਹਾ ਬੁਢਲਾਡਾ ਹੈ। ਤੇ ਮੈਂ ਤੈਨੂੰ ਪਹਿਲਾਂ ਗੱਲ ਇੱਕ ਆਖੀ ਸੀ, ਤੈਨੂੰ ਗੱਲ ਆਖੀ ਸੀ ਵੀ ਗਈਆਂ ਕਿਤੇ ਕਲਾਣੇ। ਮੈਂ ਤੈਨੂੰ ਗੱਲ ਪੁੱਛੀ ਸੀ ਨਾ। ਹੁਣ ਫਿਰ ਥੱਲਾ ਜਾ ਕੇ ਕਲਾਣੇ ਚ, ਥੱਲਾ ਕਲਾਣੇ ਚ ਜਾ ਕੇ ਵਿਆਹਿਆ ਸੀ, ਇਹ ਛੜਾ ਹੀ ਸੀ, ਸਾਧ ਬਣ ਗਿਆ, ਗੱਲ ਖਤਮ। ਹੁਣ ਇਹ ਕਿੱਤਾ ਜਿਹਾ ਬੰਦ ਹੋ ਜੇ ਫੇਰ ਠੀਕ ਆ। ਹੈ ਤੁਹਾਡੇ ਕੋਈ ਬਣਿਆ? ਤੇ ਜੇ ਤਿੰਨ ਦਿਨਾਂ ਦੇ ਅੰਦਰ ਅੰਦਰ ਤੁਹਾਡੇ ਸੁਧਾਰ ਹੋ ਜੇ, ਕੋਈ ਰੁਪਈਏ ਦੀ ਚੀਜ਼ ਨਾ ਲੱਗੇ ਫੇਰ ਹੈ?
ਇੱਕ ਰੁਪਏ ਦੀ ਚੀਜ਼ ਨਾ ਲੱਗੇ, ਤੁਹਾਡੇ ਘਰ ਦਾ ਸੁਧਾਰ ਹੋ ਜੇ, ਤੁਹਾਡੇ ਘਰ ਦੇ ਵਿੱਚੋਂ ਕਿਚਰ ਕਿਚਰ ਮੁੱਕ ਜੇ, ਤੁਹਾਡੇ ਘਰ ਦੇ ਢਿੱਡ ਦੇ ਵਿੱਚ ਦਰਦ ਹੁੰਦਾ ਜਿਹੜਾ ਬੰਦ ਹੋ ਜੇ। ਦੋ ਗੱਲਾਂ ਇਹ ਠੀਕ ਆ, ਠੀਕ ਆ ਭੈਣੇ, ਸਾਨੂੰ ਕੀ ਖਵਾਏਂਗੀ? ਪੱਕੀ ਗੱਲ ਆ। ਆ ਕੁੜੀ ਨੂੰ ਪੁੱਛ ਲੈ ਵਿਚਾਰੀ ਹੈ ਮੇਰੇ ਵਰਗੀ ਹੈ ਵੀ, ਇਹਨੂੰ ਪੁੱਛ ਲੈ ਵੀ ਕੀ ਖਾਊਗੀ। ਪਤੌੜਿਆਂ ਦਾ ਢਿੱਡ ਸਾਡੇ ਅੱਗੇ ਜ਼ਿਆਦਾ ਵੱਡੇ ਹੋਣਗੇ, ਉਹ ਤੇਜ਼ਾਬ ਬਣੀ ਜੇ। ਲੈ ਭੈਣੇ ਸੁਣ,
ਬਾਈ ਹੋ ਜਾ ਪਾਸੇ ਦਾ ਹੋ ਜਾ।
ਲੈ ਕੇ ਝਾੜੂ ਨਵਾਂ ਅਲੱਗ।